ਅੱਜ ਪਿੰਡ ਆਧੀ ਦੇ ਵਿੱਚ ਬਾਬਾ ਮੱਟ ਸਾਹਿਬ ਦੇ ਸਥਾਨ ਤੇ ਸਾਲਾਨਾ ਮੇਲਾ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ ਜੀ? ਤੇ ਸਭ ਤੋਂ ਪਹਿਲਾਂ ਆਪਣਾ ਨਾਮ।
ਦਰਬਾਰ ਬਾਬਾ ਮੱਟ ਸਾਹਿਬ ਜੀ ਦੇ ਸਥਾਨ ਤੇ ਮੇਲਾ ਕਰਵਾਇਆ ਜਾ ਰਿਹਾ ਜੀ। ਮੇਰਾ ਨਾਮ ਕੁਲਵੰਤ ਸਿੰਘ, ਜੋ ਕਿ ਪਿਛਲੇ 14 ਸਾਲ ਤੋਂ ਮੇਲਾ ਹੋ ਰਿਹਾ, ਜਿਸ ਦੀ ਸ਼ੁਰੂਆਤ ਲਖਵਿੰਦਰ ਸਿੰਘ ਜੀ ਜੋ ਯੂਕੇ ਚਲੇ ਗਏ ਸੀ ਕਰਵਾ ਕੇ ਗਿਆ ਸੀ, ਜਿਸ ਵਿੱਚ ਅਸੀਂ ਹਰ ਸਾਲ ਨਵੇਂ ਤੋਂ ਨਵੇਂ ਕਲਾਕਾਰ, ਜਿਸ ਵਿੱਚ ਜਸਵਿੰਦਰ ਬਰਾੜ ਜੀ, ਲਾਭ ਹੀਰਾ ਜੀ, ਸੁਖਵਿੰਦਰ ਸੁੱਖੀ ਜੀ ਅਤੇ ਉਹਨਾਂ ਤੋਂ ਬਾਅਦ ਅੱਜ 14 ਮੇਲਾ ਚੱਲ ਰਿਹਾ, ਜਿਸ ਦੀ ਸੇਵਾ 'ਚ ਲਖਵਿੰਦਰ ਵੀ ਹਾਜ਼ਰ ਨੇ ਜੋ ਕਿ ਯੂਕੇ ਤੋਂ ਆਏ ਨੇ। ਤੇ ਅੱਜ ਜਿਸ ਵਿੱਚ ਰਿੰਮੀ ਰੰਧਾਵਾ ਜੀ ਜੋ ਕਿ ਆਏ ਸੀ, ਰਿੰਮੀ ਰੰਧਾਵਾ ਬ੍ਰਦਰ, ਉਹਨਾਂ ਦੀ ਅੱਜ ਸਟੇਜ ਸੀ, ਜਿਸ ਵਿੱਚ ਸਾਰੀਆਂ ਸੰਗਤਾਂ ਨੇ ਬੇਅੰਤ ਯੋਗਦਾਨ, ਜਿਸ ਵਿੱਚ ਬਾਹਰਲੀਆਂ ਸੰਗਤਾਂ ਦਾ ਯੋਗਦਾਨ ਜੋ ਕਿ ਬਹੁਤ ਹੀ ਵਧੀਆ ਨੇਪਰੇ ਚੜ੍ਹਿਆ, ਜਿਸ ਵਿੱਚ ਸਾਰੀਆਂ ਸੰਗਤਾਂ ਦਾ ਅਸੀਂ ਪ੍ਰਬੰਧਕ ਕਮੇਟੀ ਵੱਲੋਂ ਜਿਨ੍ਹਾਂ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਮੇਲਾ ਇਹ ਹੁੰਦਾ ਰਹੂਗਾ, ਜਿਸ ਵਿੱਚ ਸਾਰੀਆਂ ਸੰਗਤਾਂ ਦਾ ਯੋਗਦਾਨ।
ਇਹ ਕਿੰਨਵਾਂ ਮੇਲਾ ਜੀ?
ਇਹ 14ਵਾਂ ਮੇਲਾ ਚੱਲ ਰਿਹਾ ਜੀ।
ਔਰ ਕਿਹੜੇ ਕਿਹੜੇ ਕਲਾਕਾਰ ਇੱਥੇ ਜਿਹੜੇ ਆਪਣੀ ਹਾਜ਼ਰੀ ਲਾਉਂਦੇ?
ਜੀ ਅੱਜ ਦੇ ਪ੍ਰੋਗਰਾਮ ਵਿੱਚ ਜਸਵੀਰ ਸ਼ੀਰਾ ਜੀ ਅਤੇ ਰਿੰਮੀ ਬ੍ਰਦਰਜ਼ ਉਹਨਾਂ ਵੱਲੋਂ ਹਾਜ਼ਰੀ ਲਗਵਾਈ ਗਈ ਆ। ਤੋ ਸੰਗਤਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਹਰ ਸਾਲ ਜੋ ਕਿ ਮੇਲਾ ਸਾਲਾਨਾ ਹੀ ਚੱਲਦਾ ਰਹਿੰਦਾ, ਜਿਸ ਵਿੱਚ ਐਤਕੀ ਲਖਵਿੰਦਰ ਜੀ ਯੂਕੇ ਤੋਂ ਆਏ ਹੋਏ ਸੀਗੇ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੀਆਂ ਸੰਗਤਾਂ ਸਾਨੂੰ ਫੋਰਨ ਤੋਂ ਪੈਸੇ ਭੇਜਦੀਆਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।